ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਅੱਜ ਬਣਾ ਕੇ ਤਿਆਰ ਕਰਾਂਗੇ ਆਪਾਂ ਨਵੇਂ ਤਰੀਕੇ ਦਾ ਪਾਣੀ, ਜਿਹੜਾ ਸਰੀਰ ਨੂੰ ਠੰਡਾ ਰੱਖਦਾ ਆ। ਤੇ ਇੱਥੇ ਆਪਾਂ ਇੱਕ ਬੀਟਰੂਟ ਤੇ ਨਿੰਬੂ, ਖੀਰਾ ਤੇ ਪੁਦੀਨੇ ਦੇ ਪੱਤੇ ਪਾ ਕੇ ਆਪਾਂ ਪਾਣੀ ਤਿਆਰ ਕਰਾਂਗੇ। ਇੱਥੇ ਆਪਾਂ ਖੀਰਾ, ਬੀਟਰੂਟ ਤੇ ਨਿੰਬੂ ਨੂੰ ਕੱਟ ਕੇ ਤਿਆਰ ਕਰ ਲਿਆ ਸੀ ਤੇ ਹੁਣ ਆਪਾਂ ਇਹਦਾ ਪਾਣੀ ਬਣਾ ਕੇ ਤਿਆਰ ਕਰਾਂਗੇ। ਇੱਥੇ ਲਿਆ ਸੀ ਆਪਾਂ ਕੱਚ ਦਾ ਬੋਲ, ਤੁਸੀਂ ਇਹਦੇ ਵਿੱਚ ਮਿੱਟੀ ਦਾ ਭਾਂਡਾ ਵੀ ਲੈ ਸਕਦੇ ਜੋ। ਤੇ ਇੱਥੇ ਆਪਾਂ ਸਭ ਤੋਂ ਪਹਿਲਾਂ ਪਾਣੀ ਨੂੰ ਪਾ ਦੇਵਾਂਗੇ। ਇੱਕ ਲੀਟਰ ਮੈਂ ਪਾਣੀ ਲੈ ਲਿਆ ਸੀ ਤੇ ਪਾਣੀ ਦੇ ਵਿੱਚ ਆਪਾਂ ਜਿਹੜੀਆਂ ਕੱਟੀਆਂ ਸੀ ਬੀਟਰੂਟ ਉਹ ਪਾ ਦੇਵਾਂਗੇ, ਖੀਰਾ ਪਾ ਦੇਵਾਂਗੇ, ਪੁਦੀਨੇ ਦੀਆਂ ਪੱਤੀਆਂ ਪਾ ਦੇਵਾਂਗੇ। ਤੇ ਇਹ ਪਾਣੀ ਆਪਾਂ ਸ਼ਾਮ ਨੂੰ ਭਿਓ ਕੇ ਰਾਤ ਨੂੰ ਰੱਖ ਲਵਾਂਗੇ ਤੇ ਦਿਨੇ ਆਪਾਂ ਪੀਵਾਂਗੇ। ਜੇ ਆਪਾਂ ਡਿਊਟੀਆਂ ਤੇ ਜਾਵਾਂਗੇ ਤਾਂ ਵੀ ਆਪਾਂ ਇਹ ਬੋਤਲ 'ਚ ਲੈ ਸਕਦੇ ਹਾਂ, ਤੇ ਜੇ ਆਪਾਂ ਬਾਜ਼ਾਰ ਜਾਵਾਂਗੇ ਤਾਂ ਵੀ ਆਪਾਂ ਇਹ ਪਾਣੀ ਖੜਾਂਗੇ ਤੇ ਆਪਾਂ ਇਹ ਇਹ ਪਾਣੀ ਸਾਰਾ ਖੀਰੇ, ਨਿੰਬੂ, ਪੁਦੀਨੇ ਵਾਲਾ ਪੀਵਾਂਗੇ, ਸਾਨੂੰ ਗਰਮੀ ਨਹੀਂ ਲੱਗੇਗੀ। ਤੇ ਇਹ ਵਾਲਾ ਪਾਣੀ ਆਪਾਂ ਰਾਤ ਨੂੰ ਭਿਓ ਕੇ ਰੱਖਿਆ ਸੀ ਤੇ ਇਹ ਆਪਾਂ ਇਸ ਤਰ੍ਹਾਂ ਹੀ ਪਾ ਕੱਚ ਦੀ ਬੋਤਲ 'ਚ, ਆਪਾਂ ਜੋ ਪਲਾਸਟਿਕ ਦੀ ਬੋਤਲ ਹੋਵੇ ਉਹ 'ਚ ਵੀ ਲੈ ਸਕਦੇ ਆਪਾਂ ਪਾਣੀ, ਤੇ ਇਸ ਤਰ੍ਹਾਂ ਹੀ ਆਪਾਂ ਨਾਲ ਬੋਤਲ ਲੈ ਕੇ ਤੇ ਆਪਾਂ ਬਾਹਰ ਸਫ਼ਰ ਤੇ ਵੀ ਖੜ ਸਕਦੇ ਹਾਂ ਤੇ ਬਹੁਤ ਆਪਣੇ ਸਰੀਰ ਨੂੰ ਠੰਡਕ ਮਿਲੇਗੀ। ਤੇ ਜੇ ਤੁਹਾਨੂੰ ਸਾਡੇ ਪਾਣੀ ਵਾਲੀ ਵੀਡੀਓ ਵਧੀਆ ਲੱਗੀ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ ਜੀ। ਵੀਡੀਓ ਵੇਖਣ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ।